100 ਰੁਪਏ ਲੈਣਾ, 100 ਰੁਪਏ ਲੈਣਾ ਆਇਆ ਮੁੰਡਾ, 100 ਰੁਪਏ ਲੈਣਾ ਆਇਆ, 100 ਰੁਪਏ।
ਦਾ ਰਾਜ ਹੋਣਾ ਪਿਆ
ਮੁੜ ਕੇ ਆਪ ਨੂੰ ਘਰੋਂ ਆਣ ਕੇ ਮੁੜ ਕੇ ਘਰ ਦੋ ਭਰਾ ਗਏ, ਮੁੜ ਕੇ ਆਣ ਕੇ ਪੈ ਗਏ।
ਉੱਥੇ ਕਹਿੰਦੇ ਵੀ ਇਹ ਕਹਿੰਦਾ ਸੁਨਿੰਦਰ ਰਾਜਨ ਰਾਜਨ ਸੀ। ਇਹ 6:30 6:45 ਦੇ ਵਿੱਚ ਵਿੱਚ ਉਹਨਾਂ ਨੇ ਆ ਕੇ ਪਹਿਲਾਂ ਤੇ ਭਰਾ ਇਹ ਰਾਜਨ ਦੇ ਮੁੰਡੇ ਦੇ ਉਹ ਸੱਤੇ ਦੇ ਮੁੰਡੇ ਨਾਲ ਵੀ ਰਾਜਨ ਜਿਹਦੇ ਮੁੰਡਿਆਂ ਉਹ ਦੋ ਜਣੇ ਸੀਗੇ ਤੇ ਮਾਂ ਆਈ ਆ ਮਗਰ ਉਹਨਾਂ ਵੀ ਚਲਾਏ।
ਅੱਛਾ।
ਮੇਰਾ ਨਾਮ ਸੁਖਵਿੰਦਰ ਜੀ। ਇੱਥੇ ਗਾਲਾਂ ਗੁਲਾ ਕਰਦੇ, ਇੱਟਾਂ ਰੋੜੇ ਚਲਾਏ। ਇੱਟ ਉਹਦੇ ਮੇਰੇ ਭਰਾ ਦੇ ਜਿਹਦੀ ਦਰਦ ਹੋਈ ਹੈ ਨਾ ਰਾਜਨ ਦੀ, ਉਹਦੇ ਇੱਥੇ ਵੱਜੀ ਸਿਰ 'ਚ ਤੇ ਡੈਡੀ ਦੇ ਇੱਥੇ ਸਿਰ 'ਚ ਰੋੜਾ ਵੱਜਾ।
ਹਾਂ ਹਾਂ। ਅੱਛਾ। ਅੱਛਾ।
ਡੈਡੀ ਵੀ ਸੀਰੀਅਸ ਆ, ਗੁਰਦਾਸਪੁਰ ਲੈ ਗਏ ਆ ਜੀ। ਰਾਜਨ ਹੀ ਜਿਹਦੀ ਦਰਦ ਹੋ ਗਈ, ਬਲਵਿੰਦਰ ਸਿੰਘ ਹਾਂ ਮੇਰੇ 22 ਸਾਲ, ਕੁਵਾਰਾ ਹੀ ਅਜੇ।
ਅੱਛਾ।
ਹਾਂਜੀ, ਕੰਮ ਹੀ ਕਰਦੇ ਆ, ਕਮਰੇ ਕੁਮਰੇ ਢੋਨੇ ਟੋਕਾ ਤੇ ਉਹੀ ਗਾਲਾਂ ਗੁਲਾਂ ਕੱਢਦੇ, ਹੋਰ ਤੇ ਨਹੀਂ ਕੋਈ ਗੱਲ ਹੋਈ। ਰਵੀ ਦੇ ਨਿਆਣਿਆਂ ਨਾਲ, ਭੋਲਾ ਤੇ ਮੋਟਾ, ਰਵੀ ਦੇ ਮੁੰਡੇ ਆ, ਮੋਟੇ ਨਹੀਂ, ਰਾਜ ਦੇ ਮੁੰਡੇ।
ਨਹੀਂ, ਰਵੀ ਉਹਦਾ ਪਿਓ ਆ।
ਅੱਛਾ।
ਰਾਜ ਵਿੱਚ ਹੀ ਕਹਿੰਦੇ ਤੂੰ ਨਹੀਂ ਮਰ ਜਾਣਾ, ਪਿੱਟਦੀ ਇੱਥੇ।
ਅੱਛਾ।
ਗੱਲ ਤਾਂ ਹੋਈ ਹੈ ਜੀ, ਅਸੀਂ ਇਹਨਾਂ ਨੂੰ ਕਵਾਈਦਾ ਨਹੀਂ।
ਹੋਰ ਗੱਲ ਕੋਈ ਨਹੀਂ, ਇਹੋ ਗੱਲ ਬਸ ਗਾਲਾਂ ਕੱਢਦੇ ਹੀ ਆ ਕੇ ਘਰ ਗਏ।
ਸਾਡੇ ਘਰ ਦੇ ਗਾੜੀ ਆ ਕੇ ਤੇ ਗਾਲਾਂ ਕੱਢਣ ਦਿਆ ਸਵੇਰੇ ਸਵੇਰੇ।
ਅੱਛਾ।
ਹਾਂਜੀ, ਦੋ ਜਣੇ ਆਏ, ਰੋੜੇ ਮਾਰਿਆ ਉਹਨਾਂ ਨੇ।
ਇੱਟ ਮਾਰੀ, ਸਿਰ 'ਚ ਵੱਜੀ।
ਅੱਛਾ। ਅੱਛਾ।
ਸਿਰ 'ਚ ਵੱਜੀ ਇੱਥੇ ਪਿੱਛੇ।
ਠੀਕ।
ਮਾਂ ਵੀ ਨਾਲ ਹੀ ਹੈ ਜੀ ਉਹਦੇ ਮੁੰਡਿਆਂ ਦੀ।
ਰਾਜ।
ਰਾਜ।
ਅੱਛਾ।
ਮੇਰਾ ਨਾਂ ਸਾਜਨ ਸੀ। ਇਹ 7 ਕੁ ਵਜੇ ਦੀ ਹੋਈ ਜੀ। ਗੱਲ ਕੋਈ ਨਹੀਂ ਜੀ, ਆ ਕੇ ਇੱਥੇ ਬਸ ਸਾਡੇ ਘਰ ਦੇ ਬੂਹੇ ਖਲੋਤਾ ਗਾੜੀ ਤੇ ਅਸੀਂ ਇਹਨੂੰ ਕਿਹਾ ਵੀ ਪਰੇ ਹਟ ਜਿਓ ਤੇ ਇਹ ਗਾੜੀਆਂ ਪਰੇ ਨਾ ਹਟੇ ਤੇ ਮੇਰਾ ਡੈਡੀ ਕਹਿੰਦਾ ਨਹੀਂ, ਅਸੀਂ ਕਹਿੰਦਾ ਇੱਥੇ ਖਲੋਣਾ ਵਾ, ਆਉਂ ਜਾਉਂ ਫਲਾਂ ਢਿੰਗ।
ਹੂੰ।
ਮੇਰੇ ਡੈਡੀ ਦੇ ਹੱਥੀਂ ਪੈਣ ਲੱਗਾ ਤੇ ਅਸੀਂ ਫਿਰ ਫੜ ਕੇ ਕੁੱਟਿਆ ਇਹਨੂੰ ਤੇ ਬਾਅਦ ਚ ਰੋੜੇ ਮਾਰਨ ਡਿਆ ਪਏ ਤੇ ਇਹਨਾਂ ਨੇ ਮੇਰਾ ਭਰਾ ਮਾਰਤਾ ਇੱਟ ਮਾਰ ਕੇ। ਇੱਟ ਉਹਦੇ ਇੱਥੇ ਵੱਜੀ ਬੈਕ ਸਾਈਡ ਗੁਰਦਾਸਪੁਰ ਬਾਪੂ ਨਾਲ ਉਹਦੇ ਇੱਥੇ ਸਰਕਾਰੀ।
ਇੱਥੇ ਵੱਜੀ ਮਗਰ। ਆਪਾਂ ਡੈਡੀ ਨੂੰ ਲੈ ਗਏ ਆ ਤੇ ਜਦ ਇੱਟ ਵੱਜੀ ਆ ਤੇ ਉਹ ਮਤਲਬ ਡੈਡ ਬੋਡੀ ਇੱਥੇ ਸਰਕਾਰੀ ਹਸਪੀਟਲ।
ਜੀ, ਸਾਨੂੰ ਨਾ ਇੱਕ ਸਵੇਰੇ ਕਾਲ ਆਈ ਹੈ ਕਿ ਲੜਾਈ ਝਗੜਾ ਹੋਇਆ ਦੋ ਆਪਸ 'ਚ ਜਿਹੜੇ ਗੁਆਂਢੀ ਹੈ, ਰਾਜਨ ਮਸੀਹ ਤੇ ਬਲਵਿੰਦਰ ਮਸੀਹ, ਉਹਨਾਂ ਦਾ ਝਗੜਾ ਰੋਹਿਤ ਤੇ ਰਾਹੁਲ ਦੇ ਨਾਲ ਹੋਇਆ ਵਾ। ਦੋਵੇਂ ਆਪਸ 'ਚ ਗੁਆਂਢੀ ਹੈਗੇ ਆ ਤੇ ਇਦਾਂ ਦੇ ਇੱਟਾਂ ਰੋੜੇ ਮਾਰੇ ਆ, ਜਿਸ ਕਰਕੇ ਜਿਹੜਾ ਰਾਜਨ ਮਸੀਹ ਤੇ ਬਲਵਿੰਦਰ ਮਸੀਹ ਦੇ ਸੱਟਾਂ ਲੱਗਣ ਕਰਕੇ ਉਹਨਾਂ ਨੂੰ ਸਿਵਲ ਹਸਪੀਟਲ ਕਾਨੂੰਨਾਂ ਦਾਖਲ ਕਰਾਇਆ ਗਿਆ ਤੇ ਜਿਸ ਤੇ ਆਪਾਂ ਮੌਕੇ ਤੇ ਜਾ ਕੇ ਡਾਕਟਰ ਸਾਹਿਬ ਨੇ ਦੱਸਿਆ ਕਿ ਰਾਜਨ ਮਸੀਹ ਦੀ ਮ੍ਰਿਤਕ ਘੋਸ਼ਿਤ ਕੀਤਾ ਗਿਆ ਤੇ ਬਲਵਿੰਦਰ ਮਸੀਹ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਇਸ ਨੂੰ ਰੈਫਰ ਕੀਤਾ ਗਿਆ ਜੀ ਸਿਵਲ ਹਸਪੀਟਲ ਗੁਰਦਾਸਪੁਰ। ਤੇ ਦੋਵਾਂ ਦਾ ਆਪਸ 'ਚ ਵਜ੍ਹਾ ਰੰਜਿਸ਼ ਸੀ ਕਿ ਕੋਈ ਪੈਸੇ ਦਾ ਲੈਣ ਦੇਣ ਹੈਗਾ ਸੀ ਇਹਨਾਂ ਦਾ ਤੇ 500 ਰੁਪਏ ਦੀ ਕਹਿੰਦੇ ਕਿ ਲੈਣ ਦੇਣ ਹੈਗਾ ਸੀ ਇਹਨਾਂ ਦਾ, ਤੇ ਆਪਾਂ ਮਤਲਬ ਇਹਨਾਂ ਤੇ FIR launch ਕਰਤੀ ਹੈ ਤੇ ਬਾਕੀ ਜਿਹੜਾ ਮ੍ਰਿਤਕ ਹੈ ਉਹਦੀ ਆਪਾਂ ਹੁਣ ਪੋਸਟਮਾਰਟਮ ਕਰਾ ਰਹੇ ਹਾਂ। ਰੋਹਿਤ ਮਸੀਹ ਹੈ, ਰਾਹੁਲ ਮਸੀਹ ਹੈ ਤੇ ਇੱਕ ਇਹਨਾਂ ਦੀ ਮਾਤਾ ਵਾ। ਇਹ 'ਚ ਨਵਾਂ ਜਿਹੜਾ ਕਾਨੂੰਨ ਬਣਿਆ ਜੀ 103 BNS।